Aone Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ। ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਹੁਨਰ। ਦੋਸਤੋ, ਜਦੋਂ ਵੀ ਅਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਉਸ ਪਰਮਪਿਤਾ ਪਰਮਾਤਮਾ ਵੱਲੋਂ ਜੋ ਵੀ ਇਨਸਾਨ ਇਸ ਦੁਨੀਆ ਤੇ ਆਇਆ, ਉਸ ਦੇ ਅੰਦਰ ਇੱਕ ਨਾ ਇੱਕ ਹੁਨਰ ਜ਼ਰੂਰ ਰੱਖਿਆ ਹੁੰਦਾ ਹੈ। ਉਹ ਆਪਣੀ ਮਿਹਨਤ ਸਦਕਾ, ਅਕਾਲ ਪੁਰਖ ਦੀ ਦਇਆ ਸਦਕਾ ਉਸ ਹੁਨਰ ਨੂੰ ਉਜਾਗਰ ਕਰ ਲੈਂਦਾ ਹੈ। ਲੇਕਿਨ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਹੁਨਰ ਬਹੁਤ ਹੁੰਦੇ ਨੇ, ਲੇਕਿਨ ਮਜਬੂਰੀਆਂ ਕਰਕੇ ਆਪਣੇ ਹੁਨਰ ਨੂੰ ਲੋਕਾਂ ਦੇ ਰੂਬਰੂ ਨਹੀਂ ਕਰ ਸਕਦੇ। ਉਹ ਜਿਵੇਂ ਹੁਨਰ ਉਸ ਅਕਾਲ ਪੁਰਖ ਵੱਲੋਂ ਉਸ ਦੇ ਅੰਦਰ ਰੱਖਿਆ ਹੁੰਦਾ ਹੈ, ਉਸੇ ਦਾ ਉਸੇ ਤਰ੍ਹਾਂ ਹੀ ਉਸ ਦੇ ਨਾਲ ਚਲਾ ਜਾਂਦਾ ਹੈ। ਮੈਂ ਹਮੇਸ਼ਾ ਇਸ ਪ੍ਰੋਗਰਾਮ ਦੇ ਵਿੱਚ ਮੁਬਾਰਕਬਾਦ ਦਿੰਦਾ ਹੁੰਦਾ ਉਹਨਾਂ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਆਪਣੀ ਮਿਹਨਤ ਮੁਸ਼ੱਕਤ ਕਰਕੇ, ਜ਼ਿੰਦਗੀ ਦੇ ਵਿੱਚ ਸਟਰਗਲ ਕਰ ਕਰਕੇ ਉਸ ਹੁਨਰ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਹਮੇਸ਼ਾ ਸਾਡੀ ਸੁਸਾਇਟੀ ਵਿੱਚ ਮੁਬਾਰਕਬਾਦ ਦੇ ਪਾਤਰ ਰਹੇ ਨੇ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੀਤਾਂ ਨਾਲ ਵੀ ਜੋੜਦੇ ਹਾਂ, ਅਸੀਂ ਕਵਿਤਾਵਾਂ ਨਾਲ ਵੀ ਜੋੜਦੇ ਹਾਂ, ਗਜ਼ਲਾਂ ਨਾਲ ਵੀ ਜੋੜਦੇ ਹਾਂ ਤੇ ਅਸੀਂ ਸੰਗੀਤ ਦੀਆਂ ਖੂਬਸੂਰਤ ਧੁਨਾਂ ਨਾਲ ਵੀ ਜੋੜਦੇ ਹਾਂ। ਕਹਿੰਦੇ ਹੁੰਦੇ ਆ ਕਿ ਸੰਗੀਤ ਵਿੱਚ ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ ਕਿ ਮੁਰਦਿਆਂ ਦੇ ਅੰਦਰ ਵੀ ਉਹ ਜਾਨ ਪਾ ਦਿੰਦਾ ਹੈ। ਜਦੋਂ ਰਾਹੇ ਬਗਾਹੇ ਅਸੀਂ ਜਾਂਦੇ ਹਾਂ ਤੇ ਅਚਾਨਕ ਇੱਕ ਅੱਛੇ ਸੰਗੀਤ ਦੀਆਂ ਧੁਨਾਂ ਜਾਂ ਅੱਛੇ ਸੰਗੀਤ ਦੀ ਆਵਾਜ਼ ਸਾਡੇ ਕੰਨਾਂ ਵਿੱਚ ਪੈਂਦੀ ਹੈ ਤਾਂ ਸੱਚ ਜਾਣੋ ਸਾਡਾ ਕਦਮ ਅੱਗੇ ਨਹੀਂ ਵੱਧਦਾ, ਉੱਥੇ ਦੀ ਉੱਥੇ ਰੁਕ ਜਾਂਦਾ ਹੈ। ਸੰਗੀਤ ਨੂੰ ਸੁਣ ਕੇ ਪੰਛੀ ਆਪਣੀ ਪਰਵਾਜ਼ ਵੀ ਭੁੱਲ ਜਾਂਦੇ ਨੇ ਔਰ ਜਿਨ੍ਹਾਂ ਦੁਆਰਾ ਉਹ ਸੰਗੀਤ ਪੈਦਾ ਹੁੰਦਾ ਹੈ, ਫਿਰ ਤੁਸੀਂ ਆਪ ਦੱਸੋ ਦੋਸਤੋ ਕਿ ਉਹ ਮੁਬਾਰਕ ਦੇ ਪਾਤਰ ਹੈ ਜਾਂ ਨਹੀਂ। ਅੱਜ ਇਸ ਪ੍ਰੋਗਰਾਮ ਦੇ ਵਿੱਚ ਮੈਂ ਅਜਿਹੀ ਇੱਕ ਪਰਸਨੈਲਿਟੀ ਨੂੰ ਆਪ ਸਭ ਦੇ ਰੂਬਰੂ ਕਰਵਾਉਣ ਜਾ ਰਿਹਾ ਜਿਨ੍ਹਾਂ ਦੇ ਨਾਲ ਪਿਛਲੇ 10-12 ਸਾਲ ਤੋਂ ਮੇਰਾ ਵੀ ਵਾਬਸਤਾ ਹੈ। ਉਹਨਾਂ ਨੂੰ ਮੈਂ ਮੰਚ ਤੇ ਵੇਖਿਆ ਹੈ, ਸਟੇਜਾਂ ਤੇ ਵੇਖਿਆ ਹੈ ਔਰ ਉਹਨਾਂ ਦੇ ਜਿੰਨੇ ਵੀ ਵੋਲੀਅਮ ਆਏ ਨੇ, ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਉਹਨਾਂ ਵੋਲੀਅਮ ਨੂੰ ਘਰ ਬੈਠ ਕੇ ਇਕਾਂਤ ਵਿੱਚ ਸੁਣਿਆ ਹੈ। ਮੈਂ ਗੱਲ ਕੀਤੀ ਸੀ ਕਿ ਮੁਰਦਿਆਂ ਦੇ ਵਿੱਚ ਵੀ ਸੰਗੀਤ ਜਿਹੜੀ ਉਹ ਜਾਨ ਪਾ ਦਿੰਦਾ ਹੈ, ਲੇਕਿਨ ਜਦੋਂ ਗਿਟਾਰ ਦੇ ਉੱਪਰ ਖੂਬਸੂਰਤ ਉਂਗਲਾਂ ਦੇ ਨਾਲ ਅਜੀਬ ਕਿਸਮ ਦਾ ਕੁਝ ਰਾਗ ਛੇੜਦੇ ਨੇ ਤਾਂ ਉਸ ਵੇਲਾ ਇੱਕ ਅਜੀਬ ਕਿਸਮ ਦਾ ਹੀ ਸੰਗੀਤ ਪੈਦਾ ਹੁੰਦਾ ਹੈ। ਜੇ ਪ੍ਰੋਫੈਸ਼ਨ ਦੀ ਗੱਲ ਕਰੀਏ, ਜੋ ਅੱਜ ਮੇਰੇ ਨਾਲ ਪਰਸਨੈਲਿਟੀ ਬੈਠੀ ਹੈ, ਆਈ ਸਪੈਸ਼ਲਿਸਟ ਨੇ ਔਰ ਪਟਿਆਲਾ ਹਸਪੀਟਲ ਉਹਨਾਂ ਦਾ ਇੱਕ ਨਾਮਵਰ ਹਸਪੀਟਲ ਹੈ ਔਰ ਸਮਾਜ ਸੇਵਾ ਵੀ ਬਹੁਤ ਕਰਦੇ ਨੇ। ਲੇਕਿਨ ਨਾਲ ਜੇ ਮੈਂ ਕਹਾਂ ਕਿ ਉਹਨਾਂ ਦਾ ਜਿਹੜਾ ਸ਼ੌਕ ਹੈ ਉਹ ਹੈ ਸੰਗੀਤ ਦੀਆਂ ਧੁਨਾਂ ਨਾਲ ਪਿਆਰ ਕਰਨਾ। ਅੱਜ ਉਹਨਾਂ ਦੀ ਜ਼ਿੰਦਗੀ ਬਾਰੇ ਆਪਾਂ ਇੱਕ ਨਹੀਂ, ਦੋ ਨਹੀਂ, ਬਲਕਿ ਬਹੁਤ ਸਾਰੀਆਂ ਗੱਲਾਂ ਕਰਾਂਗੇ ਔਰ ਜਦੋਂ ਤੱਕ ਟਾਈਮ ਜਿਹੜਾ ਹੈ ਸਾਡੇ ਕੋਲ ਹੈ, ਉਦੋਂ ਤੱਕ ਮੈਂ ਉਹਨਾਂ ਨੂੰ ਚੁੱਪ ਨਹੀਂ ਬੈਠਣ ਦੇਵਾਂਗਾ। ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਡਾਕਟਰ ਸੁਖਦੀਪ ਸਿੰਘ ਬੋਪਾਰਾਏ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
12-15 ਸਾਲ ਪਹਿਲਾਂ ਜੋ ਚਿਹਰਾ ਮੈਂ ਤੁਹਾਡਾ ਦੇਖਿਆ ਸੀ ਮੁਸਕਰਾਉਂਦਾ, ਅੱਜ ਵੀ ਉਹੀ ਚਿਹਰਾ ਹੈ। ਸਭ ਤੋਂ ਪਹਿਲਾਂ ਮੈਂ ਰਾਜ ਜ਼ਰੂਰ ਪੁੱਛਣਾ ਚਾਹੁੰਦਾ।
Thank you.
ਜੀ।
ਦੇਖੋ ਜੀ, ਸਿਹਤ ਦਾ ਰਾਜ਼ ਹੈ ਖੁਸ਼ ਰਹੋ ਹਮੇਸ਼ਾ, ਕਸਰਤ ਕਰਦੇ ਰਹੋ, ਡਾਈਟ ਬੜੇ ਧਿਆਨ ਨਾਲ ਖਾਓ, ਕਿਉਂਕਿ ਜਿਉਂ ਜਿਉਂ ਉਮਰ ਵੱਧਦੀ ਹੈ ਸਾਨੂੰ ਡਾਈਟ ਦਾ ਬੜਾ ਪਰਹੇਜ਼ ਕਰਨਾ ਪੈਂਦਾ ਕਿ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ।
ਜੀ।
ਅਤੇ ਨਾਲ ਹੀ ਨਾਲ ਅਸੀਂ ਅਲੱਗ ਅਲੱਗ ਗੇਮਸ ਦੇ ਵਿੱਚ ਵੀ ਮੁਸ਼ੱਕਤ ਕਰੀਦੀ ਹੈ।
ਬਿਲਕੁਲ ਬਿਲਕੁਲ, ਤੁਹਾਡੀ ਮੁਸ਼ੱਕਤ, ਤੁਹਾਡੀ ਪ੍ਰੈਕਟਿਸ ਤੁਹਾਡੇ ਚਿਹਰੇ ਤੋਂ ਲੱਗ ਰਹੀ ਹੈ ਔਰ ਮਾਸ਼ਾਅੱਲਾ ਅੱਜ ਵੀ ਜਵਾਨ ਨੇ। ਮੈਂ ਤਾਂ 12 ਸਾਲ ਤੋਂ ਜਦੋਂ ਦਾ ਦੇਖਦਾ ਡਾਕਟਰ ਸਾਹਿਬ ਨੂੰ ਇਸੇ ਹੀ ਪੋਜੀਸ਼ਨ ਦੇ ਵਿੱਚ ਦੇਖਦਾ ਔਰ ਮੇਰੀ ਹਮੇਸ਼ਾ ਦੁਆ ਹੈ ਕਿ ਇਹ ਹਮੇਸ਼ਾ ਖੁਸ਼ ਰਹਿਣ, ਤਬੀਅਤ ਇਹਨਾਂ ਦੀ ਖੁਸ਼ ਰਹੇ। ਜੇ ਇਹ ਖੁਸ਼ ਨੇ ਤੇ ਅਸੀਂ ਇਹਨਾਂ ਦੇ ਜ਼ਰੀਏ ਪੂਰਾ ਸੰਸਾਰ ਵੇਖ ਸਕਦੇ ਹਾਂ। ਡਾਕਟਰ ਸਾਹਿਬ, ਬਰਥ ਕਿੱਥੇ ਹੋਇਆ, ਜਨਮ ਕਿੱਥੇ ਹੋਇਆ ਤੁਹਾਡਾ?
ਮੇਰਾ ਜਨਮ ਪਟਿਆਲੇ 'ਚ ਹੀ ਰਜਿੰਦਰਾ ਹੋਸਪਿਟਲ 'ਚ ਹੀ ਹੋਇਆ ਸੀਗਾ।
ਅੱਛਾ ਜੀ, ਤੇ ਪਿਛੋਕੜ ਮਾਤਾ ਪਿਤਾ ਆਲਰੇਡੀ ਪਟਿਆਲੇ ਤੋਂ ਹੀ?
ਮਾਤਾ ਪਿਤਾ ਮੇਰੇ, ਵੈਸੇ ਸਾਡਾ ਪੁਰਾਣਾ ਜ਼ਿਲ੍ਹਾ ਲੁਧਿਆਣਾ ਹੈ, ਪਿੰਡ ਘੁੜਾਣੀ ਕਲਾਂ।
ਜੀ।
ਅਤੇ ਪਰ ਮੇਰੇ ਮਾਤਾ ਪਿਤਾ ਦੋਨੋਂ ਹੀ ਇੱਥੇ ਮੂਵ ਕਰ ਗਏ ਸੀਗੇ ਬਹੁਤ ਪਹਿਲਾਂ, ਅਤੇ ਮੇਰੀ ਸਾਰੀ ਸਿੱਖਿਆ ਅਤੇ ਬਰਥ ਅਤੇ ਸਾਰਾ ਕੁਛ ਪਟਿਆਲੇ।
ਪਟਿਆਲੇ ਦਾ। ਕਿੰਨੇ ਭੈਣ ਭਾਈ ਹੋ ਸਰ ਤੁਸੀਂ?
ਅਸੀਂ ਤਿੰਨ ਭੈਣ ਭਾਈ ਹਾਂ।
ਜੀ, ਸਭ ਤੋਂ ਵੱਡੇ ਜਾਂ ਵਿਚਲਾ ਨੰਬਰ ਹੈ ਤੁਹਾਡਾ?
ਮੈਂ ਤੋਂ ਵੱਡੇ ਸਿਸਟਰ ਨੇ ਮੇਰੇ ਅਤੇ ਛੋਟੇ ਮੇਰੇ ਬ੍ਰਦਰ ਨੇ, ਮੈਂ ਵਿੱਚ ਵਿਚਲਾ ਵਾਂ।
ਅੱਛਾ ਜੀ। ਅੱਛਾ, ਇਹ ਮਤਲਬ ਪਰਿਵਾਰ ਦੇ ਵਿੱਚੋਂ ਹੋਰ ਵੀ ਸੰਗੀਤ ਦੇ ਕੋਈ ਮਤਲਬ ਪ੍ਰੇਮੀ ਸਨ ਜਾਂ ਉਹ ਪ੍ਰੇਮ ਜਿਹੜਾ ਹੈ ਸਾਰੇ ਦਾ ਸਾਰਾ ਮਾਲਕ ਨੇ ਤੁਹਾਨੂੰ ਹੀ ਬਖਸ਼ਿਆ ਹੈ?
ਨਹੀਂ, ਮਾਲਕ ਦੀ ਪੂਰੀ ਕਿਰਪਾ ਰਹੀ ਹੈ ਕਿ ਉਹਨਾਂ ਨੂੰ ਸੁਣਨ ਦਾ ਜ਼ਰੂਰ ਹੈਗਾ, ਪਰ ਹਾਂ, ਸਰੋਤੇ ਹੋਣੇ ਵੀ ਜ਼ਰੂਰੀ ਨੇ, ਪਰ ਵਜਾਉਣ ਦਾ, ਇੰਸਟਰੂਮੈਂਟ ਵਜਾਉਣ ਦਾ ਅਤੇ ਬਾਕੀ ਸਾਰਾ ਜੋ ਵੀ ਹੈ ਮਿਊਜ਼ਿਕ ਦਾ ਸ਼ੁਰੂ ਤੋਂ ਹੀ ਜੁੜੇ ਰਹਿਣ ਦਾ ਸੁਭਾਗਿਆ ਮੈਨੂੰ ਹੀ ਪ੍ਰਾਪਤ ਹੋਇਆ।
ਸਰੋਤੇ ਵੀ ਹੋਣੇ ਜ਼ਰੂਰੀ ਹੈ। ਹੋਇਆ ਕਿੱਥੋਂ ਪ੍ਰਾਪਤ ਇਹ ਸਾਰਾ ਕੁਝ?
ਮੈਨੂੰ ਸ਼ੁਰੂ ਤੋਂ ਹੀ ਸ਼ੌਕ ਸੀ, ਬਿਲਕੁਲ ਛੋਟਾ ਹੁੰਦਾ ਸੀ ਮੈਂ, ਕੋਈ ਗਾਣਾ ਚੱਲਣਾ, ਮੈਂ ਦਰਵਾਜ਼ੇ ਦੇ ਨਾਲ ਢੋਲਕੀ ਵਜਾਉਣੀ ਸ਼ੁਰੂ ਕਰ ਦੇਣੀ।
ਜੀ। ਜੀ।
ਅਤੇ YPS 'ਚ ਜਦੋਂ ਅਸੀਂ ਗਏ, ਉੱਥੇ ਸਕੂਲ ਬੈਂਡ ਨਵਾਂ ਨਵਾਂ ਫੋਰਮ ਹੋਇਆ ਸੀ, ਐਸਟੈਬਲਿਸ਼ ਹੋਇਆ ਸੀ।
ਐਸਟੈਬਲਿਸ਼ ਹੋਇਆ ਸੀ। ਜੀ।
ਅਤੇ ਮੈਂ ਸਾਰੇ ਮੈਨੂੰ ਕਹਿੰਦੇ ਵੀ ਕੀ ਇੰਸਟਰੂਮੈਂਟ ਪਲੇਅ ਕਰੋਗੇ, ਮੈਨੂੰ ਬੈਗ ਪਾਈਪ ਚੰਗੀ ਲੱਗਦੀ, ਮੈਂ ਬੈਗ ਪਾਈਪ ਪਲੇਅ ਕਰਨੀ ਸ਼ੁਰੂ ਕਰ ਦਿੱਤੀ ਉਦੋਂ।
ਕਿਆ ਜੀ ਜੀ।
ਉਦੋਂ ਬਾਅਦ ਫਿਰ ਵੱਖ ਵੱਖ ਇੰਸਟਰੂਮੈਂਟ ਦਾ ਸ਼ੌਕ ਪੈਦਾ ਹੁੰਦਾ ਰਿਹਾ, ਡਰਮ ਵੀ ਵਜਾ ਲਈਦੇ ਸੀ, ਸਾਈਡ ਡਰਮ ਵੀ ਵਜਾ ਲੈਂਦੇ ਸੀ।
ਜੀ।
ਫਿਰ ਜਦੋਂ ਮੈਡੀਕਲ ਕਾਲਜ ਆਏ, ਉਦੋਂ ਗਿਟਾਰ ਦਾ ਬੜਾ ਫੈਸ਼ਨ ਸੀ।
ਜੀ ਜੀ ਜੀ।
ਅਤੇ ਦਿਲ
ਗਿਟਾਰ ਦਾ ਹੁਣ ਵੀ ਬਹੁਤ ਫੈਸ਼ਨ ਹੈ, ਲੋਕ ਗਿਟਾਰ ਨੂੰ ਹੱਥ 'ਚ ਫੜ ਕੇ ਨਾ ਸਟਿਲ ਫੋਟੋ ਕਰਵਾਉਂਦੇ ਨੇ ਡਾਕਟਰ ਸਾਹਿਬ।
ਬਿਲਕੁਲ, ਉਦੋਂ ਨਵੀਂ ਨਵੀਂ ਪਿਕਚਰਾਂ 'ਚ ਵੀ ਗਿਟਾਰ ਆਈ ਸੀ, ਰਿਸ਼ੀ ਕਪੂਰ ਵਗੈਰਾ ਦੇ ਹਮ ਕਿਸੇ ਸੇ ਕਮ ਨਹੀਂ, ਤਾਰਿਕ, ਇਸ ਤਰ੍ਹਾਂ ਜਦੋਂ ਅਲੱਗ ਅਲੱਗ ਫਿਲਮਾਂ 'ਚ ਗਿਟਾਰ ਪੋਪੂਲਰ ਹੋਣ ਲੱਗ ਗਈ, ਫਿਰ ਸਾਨੂੰ ਵੀ ਹੋਇਆ ਵੀ ਅਸੀਂ ਚਲੋ ਗਿਟਾਰ ਵਜਾਈਏ ਜਾਂ ਗਿਟਾਰ ਸਿੱਖੀਏ।
ਆਹਾ ਹਾ ਹਾ। ਅੱਛਾ, ਸਿੱਖਣ ਵਾਸਤੇ ਕਿਤੇ ਨਾ ਕਿਤੇ ਉਸਤਾਦ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਕੋਈ ਵੀ ਚੀਜ਼ ਆਪਾਂ ਜ਼ਿੰਦਗੀ 'ਚ ਸਿੱਖਦੇ ਹਾਂ, ਸਕੂਲ ਲੈਵਲ 'ਤੇ ਜਾਂਦੇ ਟੀਚਰ ਦੀ ਲੋੜ ਹੁੰਦੀ ਹੈ। ਜਦੋਂ ਇਸ ਤਰ੍ਹਾਂ ਦੇ ਖਾਸ ਕਰਕੇ ਬੜੇ ਰਿਸਪੈਕਟਡ ਇੰਸਟਰੂਮੈਂਟ ਚਲਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਮਤਲਬ, ਤੇ ਉਸ ਵੇਲੇ ਉਸਤਾਦ ਦੀ ਜ਼ਰੂਰਤ ਪੈਂਦੀ ਹੈ। ਤੁਸੀਂ ਕਿਸ ਨੂੰ ਬਣਾਇਆ ਉਸਤਾਦ?
ਬਿਲਕੁਲ, ਮੇਰੇ ਉਸਤਾਦ ਮਿਸਟਰ ਸੁਖਬੀਰ ਸਿੰਘ ਸੇਕਰੀ ਸੀ, ਜੋ ਸਟ੍ਰੇਂਜਰਸ ਆਰਕੈਸਟਰਾ ਦੇ ਮਾਲਕ ਸੀ। ਉਹ ਖੁਦ ਵੀ ਇੰਪਲੋਇਡ ਸੀਗੇ, ਪਰ ਉਹ ਸ਼ੌਕੀਆ ਆਰਕੈਸਟਰਾ ਉਹਨਾਂ ਨੇ ਫੋਰਮ ਕੀਤਾ ਹੋਇਆ ਸੀ। ਅਤੇ ਸਾਡੀਆਂ ਜਿਵੇਂ ਮੈਡੀਕਲ ਕਾਲਜ 8 ਵਜੇ ਕਲਾਸਾਂ ਲੱਗਣੀਆਂ, ਤਾਂ ਸਵੇਰੇ ਅਸੀਂ 6:15 ਵਜੇ ਉਹਨਾਂ ਕੋਲ ਟਿਊਸ਼ਨ ਲਈ ਪਹੁੰਚ ਜਾਣਾ, 7:15 ਵਾਪਸ ਆਉਣਾ, ਆ ਕੇ ਤਿਆਰ ਹੋਣਾ, ਫਿਰ ਅਸੀਂ ਕਲਾਸਾਂ ਲਾਉਂਦੇ ਸੀ।
ਜੀ।
ਮੈਂ 6 ਮਹੀਨੇ ਲਗਾਤਾਰ ਟਿਊਸ਼ਨ ਲਈ ਗਿਟਾਰ ਦੀ।
ਅੱਛਾ, ਪਰਿਵਾਰ ਨੇ ਮਹਿਸੂਸ ਨਹੀਂ ਕੀਤਾ, ਮਾਤਾ ਪਿਤਾ ਨੇ, ਯਾਰ ਬਈ ਅਸੀਂ ਤਾਂ ਕੋਈ ਡਾਕਟਰ ਬਣਾਉਣਾ ਚਾਹੁੰਦੇ ਸੀ, ਇਹਨਾਂ ਦਾ ਸ਼ੌਕ ਹੀ ਅਵੱਲਾ ਜਿਹਾ ਹੋ ਗਿਆ, ਕੁਛ ਇਹੋ ਜਿਹੀ ਖਿੱਚੋਤਾਣ ਤਾਂ ਹੁੰਦੀ ਹੋਏਗੀ ਪਰਿਵਾਰ ਵਿੱਚ?
ਨਹੀਂ, ਮਾਤਾ ਪਿਤਾ ਨੇ ਜ਼ਰੂਰ ਕਿਹਾ ਸੀ ਵੀ ਤੁਸੀਂ ਪੜ੍ਹਾਈ ਤੁਹਾਡਾ ਪਹਿਲਾ ਮੁੱਦਾ ਹੋਣਾ ਚਾਹੀਦਾ, ਇਹਨੂੰ ਸ਼ੌਕ ਨੂੰ, ਸਾਰੇ ਸ਼ੌਕ ਪੂਰੇ ਕਰੋ, ਪਰ ਪੜ੍ਹਾਈ ਨਹੀਂ ਛੱਡਣੀ।
ਗੁੱਡ। ਜੀ
ਸੋ ਅਸੀਂ ਪੜ੍ਹਾਈ ਨਾਲ ਦੀ ਨਾਲ ਪੜ੍ਹਾਈ ਕਰਦੇ ਰਹੇ, ਨਾਲ ਹੀ ਆਪਣਾ ਬੈਂਡ ਬਣਾ ਲਿਆ ਅਤੇ ਅਸੀਂ ਫਿਰ ਮੈਡੀਕਲ ਕਾਲਜ ਦੋਨੋਂ ਕੰਮ ਇਕੱਠੇ ਕੀਤੇ।
ਜੀ, ਬਹੁਤ ਅੱਛੀ, ਬਹੁਤ ਅੱਛਾ। ਮੈਂ ਦੋਸਤੋ ਤੁਹਾਡੀ ਜਾਣਕਾਰੀ ਦੇ ਦੱਸ ਦਿਆਂ ਕਿ ਡਾਕਟਰ ਬੋਪਾਰਾਏ ਜੀ ਇੱਕ ਉਹ ਮਤਲਬ ਨਾਮ ਹੈ ਪਟਿਆਲੇ ਦੇ ਵਿੱਚ ਨਹੀਂ, ਬਲਕਿ ਮੈਂ ਕਹਾਂਗਾ ਕਿ ਜਿੱਥੇ ਜਿੱਥੋਂ ਵੀ ਇਹਨਾਂ ਦੇ ਕੋਲ ਕਿ ਮਤਲਬ ਅੱਖਾਂ ਦੀ ਕੋਈ ਵੀ ਸਮੱਸਿਆ ਹੁੰਦੀ ਹੈ, ਲੈ ਕੇ ਆਉਂਦਾ ਹੈ, ਉਹ ਦੁਬਾਰਾ ਫਿਰ ਇਸ ਹਸਪੀਟਲ ਦੇ ਵਿੱਚ ਆ ਕੇ, ਪਟਿਆਲਾ ਹਸਪੀਟਲ ਦੇ ਵਿੱਚ ਆ ਕੇ ਇਹਨਾਂ ਦਾ thanks ਕਰਨ ਲਈ ਜ਼ਰੂਰ ਆਉਂਦੇ ਨੇ। ਔਰ ਸਭ ਤੋਂ ਵੱਡੀ ਪ੍ਰਾਪਤੀ ਹੈ ਮੇਰੇ ਹੱਥ ਵਿੱਚ ਇੱਕ ਮਤਲਬ ਇਹਨਾਂ ਦੀ ਕਹਿ ਸਕਦੇ ਹਾਂ ਕਿ 4 ਵੋਲੀਅਮ ਜਿਹੜੇ ਹੁਣ ਤੱਕ ਆ ਚੁੱਕੇ ਨੇ, ਉਹਨਾਂ ਨੂੰ ਇਹਨਾਂ ਨੇ ਇੱਕੋ ਹੀ ਸੀਡੀ ਦੇ ਵਿੱਚ ਮਤਲਬ ਕੈਦ ਕਰਕੇ ਔਰ ਆਪ ਸਭ ਦੇ ਰੂਬਰੂ ਕੀਤਾ। ਇਹ ਉਸ ਮਤਲਬ ਉਹਦਾ ਇੱਕ ਬਾਹਰਲੀ ਮਤਲਬ ਕਹਿ ਸਕਦੇ ਪੰਜਾਬੀ ਵਿੱਚ ਜਿਲਤ ਹੈ, ਕਵਰ ਹੈ, ਔਰ ਉਸ ਦੇ ਵਿੱਚ ਡਾਕਟਰ ਸਾਹਿਬ ਦੀ ਤਸਵੀਰ ਹੈ। ਔਰ ਇਹ 4 ਵੋਲੀਅਮ ਜਿਹੜੇ ਇਹਨਾਂ ਦੇ ਆਏ ਨੇ, 1 2 3 4। ਔਰ ਪਹਿਲਾ ਵੋਲੀਅਮ ਜਿਹੜਾ ਡਾਕਟਰ ਸਾਹਿਬ ਆਇਆ ਸੀ, ਉਹ ਯਾਦ ਹੈ ਕੁਝ ਵੀ ਕਿਹੜੇ ਸਾਲ ਆਇਆ ਸੀਗਾ ਔਰ ਕਿੰਨਾ ਕਿੰਨਾ ਪਰਿਸਥਿਤੀਆਂ ਵਿੱਚ ਉਹ ਵੋਲੀਅਮ ਕੱਢਿਆ ਸੀ?
ਪਹਿਲਾ ਵੋਲੀਅਮ ਮੈਂ ਅਮਰੀਕਾ ਗਿਆ ਹੋਇਆ ਸੀ, 2004 ਦੀ ਗੱਲ ਹੈ।
ਜੀ
ਤਾਂ ਮੇਰਾ ਫਰੈਂਡ ਕੋਲ ਸਟੂਡੀਓ ਸੀ ਇਸ ਤਰ੍ਹਾਂ, ਉਹ ਵੀ ਡਾਕਟਰ ਨੇ, ਉਹਨਾਂ ਨੂੰ ਸ਼ੌਕ ਹੈ ਗਾਉਣ ਦਾ ਸ਼ੌਕ ਸੀ ਉਹਨਾਂ ਨੂੰ, ਉਹਨਾਂ ਕੋਲ ਸਟੂਡੀਓ ਸੀ। ਅਤੇ ਮੈਂ ਉਹਨਾਂ ਨੂੰ ਪੁੱਛਿਆ ਤੁਹਾਡੇ ਕੋਲ ਕੈਰੋਕੇ ਟਰੈਕਸ ਹੈ, ਕਿਉਂਕਿ ਤੁਹਾਨੂੰ ਪਤਾ ਉੱਥੇ ਅਮਰੀਕਾ 'ਚ ਅਕੰਪਨਿਸਟ ਬੜੇ ਮੁਸ਼ਕਿਲ ਮਿਲਦੇ ਨੇ ਅਤੇ ਨਾਲੇ ਐਟ ਏ ਟਾਈਮ ਪੂਰੇ ਅਕੰਪਨਿਸਟ ਮਿਲਦੇ ਵੀ ਨਹੀਂ ਹੈ ਉੱਥੇ।
ਜੀ ਜੀ, ਮੁਸ਼ਕਲ ਹੈ,
ਸੋ ਮੈਂ ਕੈਰੋਕੇ ਟਰੈਕ ਉਹਨਾਂ ਤੋਂ ਲਏ। ਪਹਿਲੀ CD ਮੈਂ ਸਿਰਫ ਕੈਰੋਕੇ ਟਰੈਕਸ 'ਤੇ ਹੀ ਉੱਥੇ ਪਲੇਅ ਕੀਤੀ। ਉਦੋਂ ਉੱਥੇ ਮੇਰੇ ਕੋਲ ਗਿਟਾਰ ਵੀ ਹੈ ਨਹੀਂ ਸੀ, ਫਿਰ ਮੈਂ ਉੱਥੇ ਕੀਬੋਰਡ 'ਤੇ ਪਲੇਅ ਕੀਤੀ। ਸੋ ਮੇਰੀ ਵੋਲੀਅਮ 1 ਕੀਬੋਰਡ 'ਤੇ ਹੀ ਹੈ, ਕਿਉਂਕਿ ਉਹਨਾਂ ਕੋਲ ਕੀਬੋਰਡ ਸੀਗਾ, ਮੈਂ ਕੀਬੋਰਡ ਹੀ ਪਲੇਅ ਕਰਕੇ ਇਸਤੇਮਾਲ ਕੀਤਾ।
ਉਸੇ ਨੂੰ ਇਸਤੇਮਾਲ ਕੀਤਾ ਤੁਸੀਂ।
ਅਤੇ ਪਹਿਲੀ ਵੋਲੀਅਮ ਉੱਥੇ ਅਸੀਂ ਕਰਕੇ ਉਰੇ ਪਟਿਆਲੇ ਆ ਕੇ ਫਿਰ ਗੁਰਦਾਸ ਮਾਨ ਜੀ ਨੇ ਰਿਲੀਜ਼ ਕੀਤੀ ਸੀ ਪਹਿਲੀ CD ਮੇਰੀ 2005 ਦੇ ਵਿੱਚ।
ਕਿਆ ਬਾਤ। 2005 ਦੇ ਵਿੱਚ ਸੁਰਾਂ ਦੇ ਬਾਦਸ਼ਾਹ ਜੇ ਆਪਾਂ ਗੱਲ ਕਹੀਏ, ਮਾਨਾਂ ਦੇ ਮਾਣ ਗੁਰਦਾਸ ਮਾਨ ਜੀ ਨੇ ਪਹਿਲਾ ਜਿਹੜਾ ਵੋਲੀਅਮ ਹੈ ਉਹਦੀ ਸੀਡੀ ਜਿਹੜੀ ਉਹ ਰਿਲੀਜ਼ ਕੀਤੀ ਸੀ। ਉਸ ਵੇਲੇ ਜਦੋਂ ਸੀਡੀ ਰਿਲੀਜ਼ ਕੀਤੀ ਤਾਂ ਮਤਲਬ ਕੀ ਲੱਗਾ ਤੁਹਾਨੂੰ ਕਿ ਇਹਦੇ ਵਿੱਚ ਸੰਗੀਤ ਹੀ ਜ਼ਰੂਰੀ ਹੈ ਜਾਂ ਕਿਤੇ ਨਾ ਕਿਤੇ ਕੋਈ ਵਾਇਸ ਵੀ ਚਾਹੀਦੀ ਸੀਗੀ?
ਮੈਨੂੰ ਕਈ ਲੋਕ ਕਹਿੰਦੇ ਸੀ, ਕਹਿੰਦੇ ਤੁਸੀਂ ਵੀ ਨਾਲ ਥੋੜ੍ਹਾ ਗਾਇਆ ਵੀ ਕਰੋ।
ਉਹਨਾਂ ਚੋਂ ਮੈਂ ਵੀ ਇੱਕ ਹੈ ਜੀ।
ਸੋ ਗਾਉਣ ਦਾ ਵੀ ਹੁਣ ਹੌਲੀ ਹੌਲੀ ਸ਼ੌਕ ਆ ਰਿਹਾ। ਅਸੀਂ ਸਿੰਗਰ ਤਾਂ ਨਹੀਂ ਹਾਂ, ਪਰ ਗੁਣਗੁਣਾ ਜ਼ਰੂਰ ਲੈਂਦੇ ਹਾਂ, ਤਾਂ ਕਿ ਕਈ ਵਾਰੀ ਦੋ ਯਾਰ ਦੋਸਤ ਜਾਂ ਸਰੋਤੇ ਕਹਿ ਦਿੰਦੇ ਨੇ ਵੀ ਚਾਰ ਲਾਈਨਾਂ ਗਾ ਕੇ ਵੀ ਸੁਣਾਓ, ਤਾਂ ਸੁਣਾਉਣੀਆਂ ਪੈਂਦੀਆਂ, ਪਰ ਮੇਨ ਮੇਰਾ ਮੈਂ ਲੀਡ ਗਿਟਾਰਿਸਟ ਹੀ ਹਾਂ ਮੇਨ।
ਬਿਲਕੁਲ ਦੋਸਤੋ, ਜਿਸ ਦਿਨ ਪਹਿਲੇ ਦਿਨ ਮੈਂ ਵੋਲੀਅਮ ਸੁਣਿਆ ਤੇ ਮੈਂ ਬਕਾਇਦਾ ਤੌਰ ਤੇ ਆਪਣੇ ਦਿਲ ਦੇ ਵਿੱਚ ਹੀ ਗੱਲ ਕੀਤੀ ਕਿ ਜੇ ਡਾਕਟਰ ਸਾਹਿਬ ਥੋੜ੍ਹੀ ਥੋੜ੍ਹੀ ਵਿੱਚ ਮਿੱਠੀ ਮਿੱਠੀ ਆਵਾਜ਼ ਵੀ ਭਰ ਦਿੰਦੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਖੈਰ, ਇੰਤਜ਼ਾਰ ਹੈ, ਇੰਤਜ਼ਾਰ ਆਉਣ ਵਾਲੇ ਭਵਿੱਖ ਵਿੱਚ, ਸਮੇਂ ਵਿੱਚ ਜ਼ਰੂਰ ਇਸ ਡਿਮਾਂਡ ਨੂੰ ਵੀ ਪੂਰਾ ਕਰਨਗੇ, ਸਾਡਾ ਸ਼ੌਕ ਜਿਹੜਾ ਹੈ ਇਹਨਾਂ ਦੀ ਆਵਾਜ਼ ਸੁਣਨ ਦਾ, ਉਸ ਨੂੰ ਵੀ ਪੂਰਾ ਕਰਨਗੇ। ਅੱਛਾ ਡਾਕਟਰ ਸਾਹਿਬ, ਜਿਹੜਾ ਤੁਹਾਡਾ ਪ੍ਰੋਫੈਸ਼ਨ ਹੈ, ਉਸ ਪ੍ਰੋਫੈਸ਼ਨ ਦੇ ਨਾਲ ਤੁਸੀਂ ਇਨਸਾਫ ਕਰ ਰਹੇ ਹੋ ਇਸ ਮਿਊਜ਼ਿਕ ਦੇ ਜ਼ਰੀਏ ਜਾਂ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤੁਹਾਨੂੰ?
ਦੇਖੋ, ਪ੍ਰੋਫੈਸ਼ਨ ਆਪਣੀ ਜਗ੍ਹਾ, ਮਿਊਜ਼ਿਕ ਆਪਣੀ ਜਗ੍ਹਾ।
ਬਹੁਤ ਅੱਛਾ।
ਕਿਉਂਕਿ ਜਦੋਂ ਪ੍ਰੋਫੈਸ਼ਨ ਅਸੀਂ ਕਰਦੇ ਹਾਂ, ਅਸੀਂ ਮਿਊਜ਼ਿਕ ਬਾਰੇ ਭੁੱਲ ਜਾਂਦੇ ਹਾਂ, ਅਤੇ ਜਦੋਂ ਮਿਊਜ਼ਿਕ ਕਰਦੇ ਹਾਂ ਉਦੋਂ ਪ੍ਰੋਫੈਸ਼ਨ ਬਾਰੇ ਭੁੱਲ ਜਾਂਦੇ ਹਾਂ।
ਜੀ ਜੀ ਜੀ
ਹਾਲਾਂਕਿ ਮੇਰੀਆਂ CD ਜਦੋਂ ਹਸਪਤਾਲ ਦੇ ਵਿੱਚ ਹਲਕੀਆਂ ਹਲਕੀਆਂ ਬੈਕਗਰਾਊਂਡ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤਾਂ ਕਿ ਜਿਹੜਾ ਵੀ ਮਰੀਜ਼ ਆਵੇ ਉਸਨੂੰ ਕੁਝ ਅੱਛਾ ਫੀਲ ਹੋਵੇ, ਕਿਉਂਕਿ ਦੁਨੀਆ 'ਚ ਕਈਆਂ ਡਾਕਟਰਾਂ ਨੇ ਇਹ ਵੀ ਪ੍ਰੂਵ ਕਰਤਾ ਕਿ ਮਿਊਜ਼ਿਕ ਰਾਹੀਂ ਤੁਸੀਂ ਇਹਨਾਂ ਨੂੰ ਬਿਮਾਰ ਬੰਦਿਆਂ ਨੂੰ ਵੀ ਠੀਕ ਕਰ ਸਕਦੇ ਹੋ।
ਵੱਜਦੀਆਂ ਰਹਿੰਦੀਆਂ। ਜੀ ਸਰ। ਬਿਲਕੁਲ ਬਿਲਕੁਲ। ਔਰ ਬਿਲਕੁਲ ਹਸਪੀਟਲ ਦੇ ਵਿੱਚ ਜਦੋਂ ਹੀ ਐਂਟਰ ਹੁੰਦੇ ਆ ਤੇ ਮਿੱਠੀਆਂ ਮਿੱਠੀਆਂ ਸੁਰਾਂ, ਔਰ ਕਈ ਵਾਰੀ ਤਾਂ ਮਰੀਜ਼ ਇਹ ਭੁੱਲ ਹੀ ਜਾਂਦਾ ਯਾਰ ਮੈਂ ਕਿਸ ਬਿਮਾਰੀ ਕਰਕੇ ਆਇਆ ਸੀ, ਕੀ ਪ੍ਰੋਬਲਮ ਹੈ, ਲੇਕਿਨ ਉਹ ਸੰਗੀਤ ਦੇ ਵਿੱਚ ਇੰਨਾ ਖੁੱਭ ਜਾਂਦਾ ਹੈ। ਅੱਛਾ ਡਾਕਟਰ ਸਾਹਿਬ, ਇੱਕ ਮੇਰਾ ਹੋਰ ਕੁਐਸਚਨ ਹੈ ਕਿ ਸਟੇਜ ਦੇ ਉੱਪਰ ਕਦੇ ਮਤਲਬ ਕੋਈ ਇਹੋ ਜਿਹਾ ਪਲ ਸਾਡੇ ਨਾਲ ਸਾਂਝਾ ਕਰੋ ਜਦੋਂ ਤੁਸੀਂ ਮੰਚ ਤੇ ਚੜ੍ਹੇ ਔਰ ਤੁਹਾਨੂੰ ਕਿਹਾ ਗਿਆ ਕਿ ਆਹ ਫਲਾਨੀ ਧੁਨ ਸਾਨੂੰ ਸੁਣਾਓ, ਕੁਛ ਇਹੋ ਜਿਹਾ ਵਾਕਿਆ।
ਦੇਖੋ, ਮੈਂ ਜਦੋਂ ਮੇਰੀ ਪਹਿਲੀ ਪਰਫੋਰਮੈਂਸ ਸੀ ਮੈਡੀਕਲ ਕਾਲਜ 'ਤੇ, ਉਦੋਂ ਗਾਣੇ ਬੜੇ ਮਸ਼ਹੂਰ ਸੀ, ਹਮ ਕਿਸੀ ਸੇ ਕਮ ਨਹੀਂ ਮੂਵੀ ਦੇ ਗਾਣੇ ਬੜੇ ਸੌਂਗ ਸੀ।
ਜੀ। ਹੂੰ
ਉਹ ਇੱਕ ਗਾਣਾ ਸੀਗਾ, ਕੰਪੀਟੀਸ਼ਨ ਸੌਂਗ ਉਹਨੂੰ ਕਹਿੰਦੇ ਆ, ਤਿੰਨ ਚਾਰ ਸੌਂਗਸ ਦੀ ਸੀਕੁਐਂਸ ਹੈ।
ਹੂੰ ਜੀ।
ਸੋ ਅਸੀਂ ਤਿੰਨ ਸੌਂਗ ਤਿਆਰ ਕੀਤੇ ਹੋਏ ਸੀ।
ਰਾਈਟ।
ਜੋ ਤਿੰਨ ਸੌਂਗ ਪਲੇਅ ਕਰਤੇ ਅਤੇ ਸਾਰੇ ਡਿਮਾਂਡ ਕਰਨ ਲੱਗ ਗਏ, ਕਹਿੰਦੇ ਲਾਸਟ ਵਾਲਾ ਵੀ ਪਲੇਅ ਕਰੋ।
ਹੂੰ
ਹਾਲਾਂਕਿ ਮੈਂ ਵਜਾਇਆ ਹੋਇਆ ਸੀਗਾ, ਪਰ ਪਰਫੈਕਸ਼ਨ ਨਹੀਂ ਸੀ ਉਸ 'ਚ।
ਜੀ।
ਅਤੇ ਕਿਉਂਕਿ ਮੇਰੀ ਪਹਿਲੀ ਪਰਫੋਰਮੈਂਸ ਸੀ, ਮੇਰੇ ਹੱਥਾਂ 'ਤੇ ਵੀ ਪਸੀਨਾ ਜਾਂ ਆ ਜਾਂਦਾ ਜਦੋਂ ਪਹਿਲੀ ਪਰਫੋਰਮੈਂਸ ਵੇਲੇ ਬੰਦਾ ਕੌਂਸ਼ੀਅਸ ਹੋ ਜਾਂਦਾ, ਹੱਥਾਂ 'ਤੇ ਪਸੀਨਾ ਆਇਆ ਹੋਇਆ।
ਜੀ ਜੀ।
ਅਤੇ ਪਰ ਫਿਰ ਵੀ ਮੈਂ ਉਹ ਧੁਨ ਉਹਨਾਂ ਨੂੰ ਐਨ ਰੂਬਰੂ ਸੇਮ ਸੁਣਾ ਤੀ ਉਹਨਾਂ ਨੂੰ।
ਅੱਛਾ, ਬਾਕੀ ਮਦਦ ਕਿੱਥੋਂ ਲੈਂਦੇ ਹੋ ਫਿਰ ਤੁਸੀਂ? ਬਾਕੀ ਸਟੂਡੀਓ ਹੋ ਗਿਆ, ਬਾਕੀ ਇੰਸਟਰੂਮੈਂਟ ਨਾਲ ਜਿਹੜੇ ਐਕਸਟਰਾ ਇੰਸਟਰੂਮੈਂਟ ਨੇ, ਉਹ ਕਿੱਥੋਂ ਮਦਦ ਲੈਂਦੇ ਹੋ?
ਦੇਖੋ, ਮੇਰੀ ਦੂਸਰੀ CD ਪੰਚਕੂਲੇ ਰਿਕਾਰਡ ਹੋਈ ਸੀ।
ਜੀ।
ਤੁਹਾਨੂੰ ਤਾਂ ਪਤਾ ਹੀ ਅੱਜ ਕੱਲ੍ਹ ਇਹੋ ਜਿਹਾ ਸਿਸਟਮ ਹੈਗਾ। ਅਸੀਂ ਜਿਹੜੀ ਸੈਕਿੰਡ CD ਹੈ ਇਮੋਸ਼ਨਸ 2, ਉਹਦੇ ਵਿੱਚ ਸਾਰੇ ਟਰੈਕਸ ਅਸੀਂ ਡਰਮ ਮਸ਼ੀਨ ਨਾਲ ਆਪ ਬਣਾਏ। ਉਦੋਂ ਬਾਅਦ ਮੈਂ ਆਪਣਾ ਪਾਰਟ ਪਲੇਅ ਕਰਕੇ ਆਉਂਦਾ ਰਿਹਾ ਉੱਥੇ। ਇਹ ਮੈਨੂੰ ਤਕਰੀਬਨ 2-3 ਮਹੀਨੇ ਮੈਂ ਪੰਚਕੂਲੇ ਜਾਂਦਾ ਰਿਹਾ ਅਤੇ ਦੇ 14 ਗਾਣੇ ਤਿਆਰ ਕੀਤੇ ਸੀ ਉਦੋਂ, ਅਤੇ ਮੈਂ ਆਪਣਾ ਪਾਰਟ ਪਲੇਅ ਕਰਕੇ ਆ ਜਾਂਦਾ ਸੀ। ਟਰੰਪਟ ਵਾਲਾ ਬਾਅਦ 'ਚ ਮੈਂ ਤਾਂ ਉਹਨੂੰ ਮਿਲਿਆ ਵੀ ਨਹੀਂ, ਟਰੰਪਟ ਵਾਲਾ ਆਪਣਾ ਪਾਰਟ ਪਲੇਅ ਕਰ ਜਾਂਦਾ ਸੀ, ਕੀਬੋਰਡ ਵਾਲਾ ਆਪਣਾ ਪਾਰਟ ਪਲੇਅ ਕਰ ਜਾਂਦਾ ਸੀ, ਫਲੂਟ ਵਾਲਾ ਆਪਣਾ।
ਵਾਹ ਵਾਹ। ਮਤਲਬ ਉਹ ਰੈਡੀਮੇਡ ਜਿਹੜੇ ਪੀਸਿਸ ਸੀ ਉਹਨਾਂ ਨੂੰ ਇਸਤੇਮਾਲ ਨਹੀਂ ਕੀਤਾ?
ਉਹ 2 ਨੰਬਰ CD ਨਹੀਂ ਕੀਤਾ ਸੀ ਬਿਲਕੁਲ।
ਤੁਸੀਂ ਮੁਬਾਰਕਬਾਦ ਦੇ ਪਾਤਰ ਹੋ।
ਸਾਰੇ ਟਰੈਕਸ ਅਸੀਂ ਆਪ ਬਣਾਏ ਨੇ।
ਵੈਰੀ ਗੁੱਡ, ਬਹੁਤ ਵੱਡੀ ਗੱਲ ਹੈ। ਅੱਜ ਕੱਲ੍ਹ ਰੈਡੀਮੇਡ ਮਿਊਜ਼ਿਕ ਮਤਲਬ ਸਾਡੇ ਕੋਲ ਆਉਂਦੇ ਨੇ, ਬਹੁਤ ਸਾਰੇ ਆਰਟਿਸਟ ਆਉਂਦੇ ਨੇ ਔਰ ਇੱਥੋਂ ਤੱਕ ਕਿ ਨਾਮਵਰ ਆਰਟਿਸਟ ਵੀ ਜਦੋਂ ਇੰਟਰਵਿਊ ਦੇ ਦੌਰਾਨ ਉਹਨਾਂ ਨਾਲ ਗੱਲਬਾਤ ਕਰਦੇ ਤਾਂ ਉਹ ਕਹਿੰਦੇ ਵੀ ਕਿਤੇ ਨਾ ਕਿਤੇ ਅਸੀਂ ਹੈਲਪ ਲੈ ਲੈਂਦੇ। ਲੇਕਿਨ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਦੱਸੀ ਹੈ ਕਿ ਮੈਂ ਆਪਣਾ ਪਾਰਟ ਅਦਾ ਕਰਕੇ ਵਾਪਸ ਆ ਜਾਂਦਾ ਸੀ, ਡਰਮ ਦੀ ਜ਼ਰੂਰਤ ਪੈਂਦੀ ਸੀ, ਡਰਮ ਵਾਲੇ ਨੂੰ ਸਟੂਡੀਓ 'ਚ ਬੁਲਾ ਕੇ ਉਸ ਦੀ ਰਿਕਾਰਡਿੰਗ ਕੀਤੀ ਜਾਂਦੀ। ਮਤਲਬ ਸਾਰਾ ਕੁਝ ਪ੍ਰੈਕਟੀਕਲੀ ਹੋਇਆ ਸਾਰਾ ਕੁਝ।
ਪ੍ਰੈਕਟੀਕਲੀ ਹੋਇਆ। ਪਹਿਲਾਂ ਸਟਾਰਟਿੰਗ ਹੁੰਦੀ ਹੈ ਡਰਮ ਮਸ਼ੀਨ ਤੋਂ। ਪਹਿਲਾਂ ਅਸੀਂ ਉਹਨਾਂ ਨੂੰ ਗਾਣਾ ਦੱਸ ਦਿੰਦੇ ਹਾਂ, ਬੀਟ ਦੱਸ ਦਿੰਦੇ ਹਾਂ ਵੀ ਆਹ ਗਾਣੇ ਦੀ ਬੀਟ, ਉਹ ਆਪ ਹੀ ਸਮਝ ਜਾਂਦੇ ਨੇ।
ਜੀ।
ਅਤੇ ਉਹ ਜੇ ਡਰਮ ਮਸ਼ੀਨ 'ਤੇ ਬੇਸਿਕ ਬੀਟ ਅਤੇ ਬੇਸਿਕ ਰਿਦਮ ਕਿੱਥੇ ਕਿੱਥੇ ਕੱਟ ਹੈ, ਉਹ ਸਾਰਾ ਕੁਛ ਰਿਕਾਰਡ ਹੋ ਜਾਂਦਾ ਪਹਿਲਾਂ। ਉਹ ਤੋਂ ਬਾਅਦ ਫਿਰ ਬਾਕੀ ਇੰਸਟਰੂਮੈਂਟਸ, ਕੰਪਨੀਸ ਜਿਹੜੇ ਹੈਗੇ, ਉਹ ਨਾਲ ਦੀ ਨਾਲ ਕੀਬੋਰਡ ਵੀ ਅਤੇ ਉਹ ਗਿਟਾਰ ਦਾ ਅਲੱਗ ਪੋਰਸ਼ਨ, ਸਾਰੇ ਤੁਹਾਨੂੰ ਪਤਾ ਹੀ ਹੈ, 8-10 ਟਰੈਕ ਬਣ ਜਾਂਦੇ ਨੇ ਅਤੇ ਉਸ ਤੋਂ ਆਪਣਾ ਆਪਣਾ ਪਾਰਟ ਉਹ ਪਲੇਅ ਕਰਦੇ ਨੇ।
ਜੀ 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 ਬਿਲਕੁਲ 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 ਜੀ। ਦੋਸਤੋ, ਤੁਸੀਂ ਸ਼ਾਇਦ ਉਤਾਵਲੇ ਹੋਵੋਗੇ ਕਿ ਡਾਕਟਰ ਸਾਹਿਬ ਅੱਜ ਅੜਿੱਕੇ ਆਏ ਹੋਏ ਨੇ, ਇਹਨਾਂ ਦੇ ਕੋਲੋਂ ਕੁਝ ਲਾਈਵ ਵੀ ਸੁਣਿਆ ਜਾਵੇ, ਕੁਝ ਸੰਗੀਤ ਦੇ ਬਾਰੇ ਹੋਰ ਗੱਲਬਾਤ ਕੀਤੀ ਜਾਵੇ, ਲੇਕਿਨ ਗੱਲਬਾਤ ਜਾਰੀ ਹੈ। ਲੇਕਿਨ ਸਭ ਤੋਂ ਪਹਿਲਾਂ ਇਹ ਜਿਹੜੇ ਸਾਡੇ ਕੋਲ 4 ਟਰੈਕਸ ਦੀ ਪੂਰੀ ਦੀ ਪੂਰੀ ਸਾਡੇ ਕੋਲ ਇੱਕ ਕਹਿ ਸਕਦੇ ਹਾਂ ਕਿ ਕਲੈਕਸ਼ਨ ਹੈ, ਉਸ ਦੇ ਵਿੱਚੋਂ ਚੰਦ ਕੁ ਧੁਨਾਂ ਡਾਕਟਰ ਸਾਹਿਬ ਤੁਹਾਡੇ ਰੂਬਰੂ ਕਰਨਗੇ। ਆਓ ਲੈਂਦੇ ਹਾਂ ਜੀ ਖੂਬਸੂਰਤ ਧੁਨਾਂ ਦਾ ਆਨੰਦ। ਜਬ ਕੋਈ ਬਾਤ ਬਣ ਜਾਏ। ਵਾਕਈ ਵਾਕਈ ਦੋਸਤੋ, ਪੁਰਾਣੇ ਗੀਤ ਜਿੰਨੇ ਵੀ ਆਪਾਂ ਹਰ ਰੋਜ਼ ਸੁਣਦੇ ਹਾਂ, ਨਵੇਂ ਗੀਤਾਂ ਦੇ ਬਾਰੇ ਅਸੀਂ ਕੁਝ ਮਤਲਬ ਉਹ ਨਹੀਂ, ਨੈਗੇਟਿਵ ਨਹੀਂ ਕਹਿ ਰਹੇ, ਉਹਨਾਂ ਦਾ ਆਪਣਾ ਇੱਕ ਟੇਸਟ ਹੈ, ਉਹਨਾਂ ਦਾ ਆਪਣਾ ਇੱਕ ਮਜ਼ਾ ਹੈ ਉਸ ਸੰਗੀਤ ਦੇ ਵਿੱਚ। ਲੇਕਿਨ ਜਦੋਂ ਵੀ ਮਤਲਬ ਕੰਨਾਂ ਦੇ ਵਿੱਚ ਪੁਰਾਣੇ ਗੀਤਾਂ ਦੀ ਕੋਈ ਵੀ ਧੁਨ ਸਾਡੇ ਕੰਨਾਂ ਵਿੱਚ ਪੈਂਦੀ ਹੈ ਤੇ ਮਜ਼ਾ ਆਉਂਦਾ ਹੈ, ਔਰ ਤੁਸੀਂ ਵੀ ਇੰਜੋਏ ਕੀਤਾ ਹੋਵੇਗਾ ਇਸ ਖੂਬਸੂਰਤ ਧੁਨ ਨੂੰ ਸੁਣ ਕੇ। ਅੱਛਾ ਡਾਕਟਰ ਸਾਹਿਬ, ਇੱਕ ਧੁਨ ਤਿਆਰ ਕਰਨ ਵਾਸਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਤੁਹਾਨੂੰ?
ਦੇਖੋ, ਅਸੀਂ ਤਾਂ ਮੋਸਟਲੀ ਫਿਲਮੀ ਧੁਨਾਂ ਹੀ ਪਲੇਅ ਕਰਦੇ ਹਾਂ, ਸੋ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਅਤੇ ਪੂਰੇ ਪ੍ਰੋਜੈਕਟ ਨੂੰ ਤਾਂ 2-2.5 ਮਹੀਨੇ ਲੱਗ ਜਾਂਦੇ ਨੇ, ਬਟ ਅਦਰਵਾਈਜ਼ ਜੇ
ਜ਼ਿਆਦਾ ਕਰਕੇ ਲੈਂਦੇ? ਮਤਲਬ ਪੂਰੇ ਪ੍ਰੋਜੈਕਟ ਨੂੰ, ਇਸ ਇੱਕ ਗੀਤ ਨੂੰ ਰਿਕਾਰਡ ਕਰਨ ਤੱਕ, ਉਹਦੀ ਪ੍ਰੈਕਟਿਸ ਤੋਂ ਲੈ ਕੇ ਰਿਕਾਰਡ ਕਰਨ ਤੱਕ 2.5 ਮਹੀਨੇ ਲੱਗ ਜਾਂਦੇ ਆ।
ਹਾਂਜੀ, ਨਹੀਂ, ਇੱਕ CD ਨੂੰ ਰਿਕਾਰਡ ਕਰਨ ਲਈ।
ਅੱਛਾ, ਪੂਰੀ CD ਨੂੰ ਰਿਕਾਰਡ ਕਰਨ ਵਾਸਤੇ।
ਹਾਂਜੀ,
ਅੱਛਾ, ਫਿਰ ਮੈਂ ਮਤਲਬ ਇਸ CD ਨੂੰ ਜਦੋਂ ਰਿਕਾਰਡ ਕਰ ਲੈਂਦੇ ਤੇ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਉਹ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਸਾਡਾ ਇਹ ਜਿਹੜਾ ਅਸੀਂ ਕੰਮ ਸ਼ੁਰੂ ਕੀਤਾ ਸੀ ਇਹਦੇ ਵਿੱਚ ਸਫਲਤਾ ਮਿਲ ਚੁੱਕੀ ਹੈ?
ਦੇਖੋ, ਲੋਕ ਵਾਰ ਵਾਰ ਜਦੋਂ CD demand ਕਰਦੇ ਨੇ, ਜਿਨ੍ਹਾਂ ਕੋਲ ਜਾਂਦੀ ਹੈ, ਅੱਗੇ ਆਪਣੇ ਫਰੈਂਡਸ ਨੂੰ ਕਹਿੰਦੇ ਨੇ, ਕਾਪੀਜ਼ ਬਣਾ ਕੇ ਉਹਨਾਂ ਨੂੰ ਦਿੰਦੇ ਨੇ।
ਬਹੁਤ ਅੱਛਾ।
ਬਾਕੀ ਅਸੀਂ YouTube 'ਤੇ ਲੋਕਾਂ ਦੀਆਂ ਲਾਈਕਸ 'ਤੇ ਉਸ ਤੋਂ ਸਾਰਾ ਸਾਨੂੰ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਡਿਮਾਂਡ ਹੈ ਇਸ ਦੀ।
ਬਿਲਕੁਲ ਬਿਲਕੁਲ। ਔਰ ਇਹੀ ਮੈਂ ਪੁੱਛਣਾ ਚਾਹੁੰਦਾ ਸੀਗਾ ਕਿ ਕਈ ਵਾਰੀ ਕੀਤਾ ਕਿ ਆਪਾਂ ਮਿਊਜ਼ਿਕ ਬਣਾ ਲਿਆ ਪਿਆ ਹੈ, ਲੇਕਿਨ ਡਾਕਟਰ ਸਾਹਿਬ ਦੀ ਖਾਸੀਅਤ ਇਹ ਹੈ ਕਿ ਮਿਊਜ਼ਿਕ ਬਣਾਉਣ ਤੋਂ ਬਾਅਦ ਬਕਾਇਦਾ ਤੌਰ ਤੇ ਉਸ ਨੂੰ ਰਿਲੀਜ਼ ਕਰਾਉਂਦੇ ਨੇ ਤਾਂ ਕਿ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਪੂਰੀ ਦੁਨੀਆ ਦੇ ਵਿੱਚ ਪਹੁੰਚ ਜਾਵੇ। ਔਰ ਜਦੋਂ ਇਹਨਾਂ ਦੇ ਕਮੈਂਟਸ ਆਉਂਦੇ ਨੇ, ਲਾਈਕਸ ਆਉਂਦੇ ਨੇ, ਤਾਂ ਉਸ ਵੇਲੇ ਕੀਤੀ ਹੋਈ ਜਿਹੜੀ ਮਿਹਨਤ ਹੈ ਉਹ ਸਾਰੀ ਦੀ ਸਾਰੀ ਸਫਲ ਮਹਿਸੂਸ ਹੁੰਦੀ ਹੈ। ਆਪਾਂ ਇੱਕ ਹੋਰ ਲੈਂਦੇ ਹਾਂ ਜੀ ਖੂਬਸੂਰਤ ਧੁਨ ਦਾ ਆਨੰਦ। ਕੀ ਸੁਣਾ ਰਹੇ ਹੋ ਸਰ?
ਬਹੁਤ ਖੂਬਸੂਰਤ, ਬਹੁਤ ਖੂਬਸੂਰਤ। ਦੋਸਤੋ, ਤਕਰੀਬਨ ਅਸੀਂ ਇਸ ਪ੍ਰੋਗਰਾਮ ਦੇ ਦਾਇਰੇ ਵਿੱਚ ਰਹਿ ਕੇ ਹੀ ਕਰਾਂਗੇ ਔਰ ਮੈਂ ਚਾਹੁੰਦਾ ਕਿ ਡਾਕਟਰ ਸਾਹਿਬ ਦੀਆਂ ਧੁਨਾਂ ਦਾ ਹੋਰ ਆਨੰਦ ਲਿਆ ਜਾਵੇ, ਕਿਉਂਕਿ ਅੱਜ ਬੜੀ ਮੁਸ਼ਕਲ ਦੇ ਨਾਲ ਸਟੂਡੀਓ ਵਿੱਚ ਪਹੁੰਚੇ ਨੇ, ਇੰਨੀ ਇਹਨਾਂ ਦੀ ਜਿਹੜੀ ਜ਼ਿੰਦਗੀ ਉਹ ਵਿਅਸਤ ਹੈ। ਲੇਕਿਨ ਡਾਕਟਰ ਸਾਹਿਬ, ਅਗਲੀ ਧੁਨ ਕਿਹੜੀ ਸੁਣਾ ਰਹੇ ਹੋ ਤੁਸੀਂ? ਦੋਸਤੋ, ਸੱਚਮੁੱਚ ਬਹੁਤ ਆਨੰਦ ਆ ਰਿਹਾ ਸੀ, ਪਰ ਸਮਾਂ ਜਿਹੜਾ ਹੈ ਇਜਾਜ਼ਤ ਨਹੀਂ ਦਿੰਦਾ। ਭਵਿੱਖ ਬਾਰੇ ਜ਼ਰੂਰ ਗੱਲ ਕਰਾਂਗੇ। ਕੀ ਪਲੈਨਿੰਗ ਨੇ ਡਾਕਟਰ ਸਾਹਿਬ, ਪਰ ਭਵਿੱਖ ਦੀਆਂ ਕੀ ਕੀ ਪਲੈਨਿੰਗ ਨੇ ਤੁਹਾਡੀਆਂ? ਇਸ ਤੋਂ ਮਿਊਜ਼ਿਕ ਦੇ ਖੇਤਰ ਵਿੱਚ ਹੋਰ ਕੀ ਕਰਨਾ ਚਾਹੁੰਦੇ ਹੋ?
ਮੈਂ ਇਹ ਤੋਂ ਬਾਅਦ ਹਾਰਮੋਨਿਕਾ ਵੀ ਵਜਾ ਲੈਂਦਾ, ਉਸ ਦੀ ਥੋੜ੍ਹੀ ਪ੍ਰੈਕਟਿਸ ਕਰ ਰਿਹਾ।
ਜੀ
ਹੁਣ ਮੈਂ ਨਵਾਂ ਨਵਾਂ ਫਲੂਟ ਦਾ ਸ਼ੌਕ ਚੜ੍ਹਿਆ, ਮੈਂ ਫਲੂਟ ਵੀ ਸਿੱਖਣੀ ਚਾਹੂੰਗਾ।
ਜੀ,
ਫਲੂਟ ਵੀ ਬਹੁਤ ਹੀ ਮਲੋਡੀਅਸ ਇੰਸਟਰੂਮੈਂਟ ਹੈ।
ਬਿਲਕੁਲ,
ਅਤੇ ਬਾਕੀ ਥੋੜ੍ਹਾ ਮੋਟਾ ਸਿੰਗਿੰਗ ਵੱਲ ਵੀ ਧਿਆਨ ਦਿਆਂਗੇ, ਪਰ ਸਾਰੀ ਉਮਰ ਮੈਂ ਤਾਂ ਇਹ ਹੈ ਕਿ ਮੈਂ ਮਿਊਜ਼ਿਕ 'ਚ ਡੁੱਬਿਆ ਰਹਾਂ ਅਤੇ ਆਨੰਦ ਲੈਂਦਾ ਰਹਾਂ ਜ਼ਿੰਦਗੀ ਦਾ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਔਰ ਮਤਲਬ ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ ਕਿ ਮਿਊਜ਼ਿਕ ਦੇ ਵਿੱਚ ਸਮੁੰਦਰ ਗਹਿਰੇ ਦੇ ਵਿੱਚ ਜਾ ਕੇ ਡੁਬਕੀ ਲਾਉਂਦੇ ਰਹੀਏ ਤੇ ਜ਼ਿੰਦਗੀ ਦਾ ਜਿਹੜਾ ਆਨੰਦ ਆਉਂਦਾ ਰਹੇ। ਬੱਚੇ ਵੀ ਕੁਝ ਮਤਲਬ ਪਰਿਵਾਰ ਵਿੱਚ, ਤੁਹਾਡੇ ਪਰਿਵਾਰ ਦੀ ਗੱਲ ਕਰੀਏ ਤੇ ਮਤਲਬ ਉਹਨਾਂ ਦਾ ਰੁਝਾਨ ਹੈ ਮਿਊਜ਼ਿਕ 'ਚ?
ਮੇਰੇ ਬੱਚਿਆਂ ਨੂੰ ਸ਼ੌਕ ਹੈ, ਇੰਸਟਰੂਮੈਂਟ ਵੀ ਵਜਾ ਲੈਂਦੇ ਨੇ ਅਤੇ ਨਾਲੇ ਉਹ ਬਹੁਤ ਮਿਊਜ਼ਿਕ ਸੁਣਨ ਦੇ ਬੜੇ ਜ਼ਿਆਦਾ ਸ਼ੌਕੀਨ ਨੇ ਉਹ।
ਅੱਛਾ ਜੀ, ਅੱਛਾ, ਮਿਊਜ਼ਿਕ ਸੁਣਨੇ ਦੇ ਸ਼ੌਕੀਨ।
ਅੱਛਾ, ਮਿਊਜ਼ਿਕ ਸੁਣਨ ਦੇ ਬਹੁਤ ਸ਼ੌਕੀਨ ਨੇ ਦੋਨੋਂ ਬੱਚੇ।
ਅੱਛਾ, ਤੁਹਾਡੇ ਕੋਈ ਕਮੈਂਟ ਕਰਦੇ ਹੁੰਦੇ ਆ ਤੁਹਾਡੇ ਮਤਲਬ ਇਸ 4 ਵੋਲੀਅਮ ਦੇ ਉੱਪਰ ਕਿ ਪਾਪਾ ਕਿਆ ਬਾਤ ਹੈ, ਆਨੰਦ ਹੈ?
ਬਿਲਕੁਲ, ਬੱਚੇ ਅੱਗੇ ਆਪਣੇ ਫਰੈਂਡਸ ਨੂੰ ਵੀ ਦਿੰਦੇ ਨੇ ਸੀਡੀਜ਼ ਅਤੇ ਉਹਨਾਂ ਤੋਂ ਫੀਡਬੈਕ ਪੂਰੀਆਂ ਲੈਂਦੇ ਨੇ ਅਤੇ ਮੇਰੇ ਕੰਮ 'ਚ ਪੂਰੀ ਮਦਦ ਕਰਦੇ ਨੇ ਮੇਰੀ।
ਅੱਛਾ ਜੀ, ਜੀ ਜੀ। ਅੱਛਾ ਡਾਕਟਰ ਸਾਹਿਬ, ਜਦੋਂ ਮੈਰਿਜ ਹੋਈ ਸੀ ਤਾਂ ਉਸ ਵੇਲੇ ਮਾਸ਼ਾਅੱਲਾ ਇਹ ਦੱਸਿਆ ਗਿਆ ਸੀਗਾ ਕਿ ਮੁੰਡਾ ਸੰਗੀਤ ਵੱਲ ਵੀ ਕੁਛ ਨਾ ਕੁਛ ਰੁਝਾਨ ਰੱਖਦਾ ਹੈ ਕਿ ਇਕੱਲੇ ਡਾਕਟਰ?
ਨਹੀਂ, ਦੱਸਣ ਦੀ ਲੋੜ ਨਹੀਂ ਸੀ, ਆਲਰੇਡੀ ਮੈਂ ਸਟੇਜ 'ਤੇ ਮੇਰੇ ਬਾਰੇ, ਮਿਊਜ਼ਿਕ ਬਾਰੇ ਸਾਰਿਆਂ ਨੂੰ ਪਤਾ ਸੀ।
ਅੱਛਾ ਜੀ, ਪਤਾ ਸੀਗਾ ਕਿ ਬਹੁਤ ਮਤਲਬ ਪਪੂਲਰ ਨਾਮ ਹੈ ਤੁਹਾਡਾ ਸੰਗੀਤ ਦੇ ਖੇਤਰ ਵਿੱਚ।
ਹਾਂਜੀ
ਔਰ ਪਿਛਲੇ ਦਿਨੀ ਦੋਸਤੋ ਰੇਡੀਓ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਹੋ ਰਿਹਾ ਸੀਗਾ, ਰਾਜਕੁਮਾਰ ਤੁਲੀ ਜੀ, ਸੁੱਖੀ ਭਾਜੀ ਹੁਣੀ ਰੇਡੀਓ ਸਟੇਸ਼ਨ ਜਲੰਧਰ ਵਾਲੇ, ਉਹ ਵੀ ਇਹਨਾਂ ਦੀ ਮਤਲਬ ਇਸ ਇੰਸਟਰੂਮੈਂਟ ਦੇ ਜਿਹੜਾ ਮਿਊਜ਼ਿਕ ਹੈ ਉਸ ਬਾਰੇ ਜ਼ਿਕਰ ਕਰ ਰਹੇ ਸੀਗੇ, ਕਿਉਂਕਿ ਕਾਫੀ ਦੇਰ ਉਹ ਵੀ ਪਟਿਆਲੇ ਰਹੇ ਨੇ ਤੇ ਇਹ ਆਲਰੇਡੀ ਪਟਿਆਲੇ ਵਿੱਚ ਨੇ।
ਹਾਂਜੀ।
ਜਾਂਦੇ ਜਾਂਦੇ ਇੱਕ ਪ੍ਰਸ਼ਨ ਜ਼ਰੂਰ ਕਰਾਂਗਾ ਕਿ ਅੱਜ ਦੇ ਸੰਗੀਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਦਾ ਸੰਗੀਤ ਜਿਹਦੇ ਵਿੱਚ ਮਤਲਬ ਆਵਾਜ਼ ਦੇ ਕੇ ਆ ਜਾਂਦੇ ਹੈ, ਮਿਊਜ਼ਿਕ ਦੇ ਪੀਸ ਉਧਰੋਂ ਲੈ ਲੈ, ਉਧਰੋਂ ਲੈ ਲੈ, ਉਧਰੋਂ ਲੈ ਲੈ, ਇੱਕ ਪੂਰਾ ਗੀਤ ਬਣ ਜਾਂਦਾ ਹੈ। ਕੀ ਉਸ ਗੀਤ ਵਿੱਚ ਮਿਠਾਸ ਦੀ ਇਸੇ ਕਰਕੇ ਕਮੀ ਹੈ ਕਿ ਰੈਡੀਮੇਡ ਮਿਊਜ਼ਿਕ ਹੁੰਦਾ ਹੈ?
ਮੈਂ ਤਾਂ ਇਹ ਕਹੂੰਗਾ, ਅੱਜ ਕੱਲ੍ਹ ਦਾ ਮਿਊਜ਼ਿਕ ਜੋ ਹੈ, ਸੁਣਨ ਨੂੰ ਬੇਸ਼ੱਕ ਅੱਜ ਕੱਲ੍ਹ ਦੇ ਯੰਗਸਟਰ ਨੂੰ ਅੱਛਾ ਲੱਗੇ ਕਿ ਇਹ 'ਚ, ਕਿਉਂਕਿ ਮਿਊਜ਼ਿਕ ਦੀ ਕੁਆਲਿਟੀ ਜਿਹੜੀ ਹੈ, ਬੀਟਸ ਦੀ ਅਤੇ ਬੇਸ ਦੀ, ਸਭ ਕੁਝ ਦੀ ਕੁਆਲਿਟੀ ਜ਼ਰੂਰ ਇੰਪਰੂਵ ਹੋ ਗਈ ਹੈ, ਪਰ ਇਹ ਜ਼ਿਆਦਾ ਮਕੈਨੀਕਲ ਬਣ ਗਿਆ ਹੈ। ਮਤਲਬ ਅੱਜ ਪਹਿਲਾਂ ਹੁੰਦਾ ਸੀ ਰੂਹ 'ਚੋਂ ਮਿਊਜ਼ਿਕ ਆਉਂਦਾ ਹੁੰਦਾ ਸੀ, ਅੱਜ ਕੱਲ੍ਹ ਇਹ ਸਾਰਾ ਮਕੈਨੀਕਲ ਬਣ ਗਿਆ ਅਤੇ ਬਸ ਆਪਣਾ ਆਪਣਾ ਹਰੇਕ ਨੂੰ ਆਏ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਸੀਡੀਆਂ ਕੱਢੀ ਜਾਵਾਂ, ਚੱਲੇ ਚਾਹੇ ਨਾ ਚੱਲੇ।
ਨਾ ਚੱਲੇ। ਬਿਲਕੁਲ ਜੀ, ਬਿਲਕੁਲ। ਔਰ ਦੋਸਤੋ, ਇਹ ਜਿਹੜੇ ਚਾਰ ਵੋਲੀਅਮ ਨੇ, ਇਹ ਮਤਲਬ ਚਾਰੇ ਫਿਲਮਾਂ ਬਹੁਤ ਨਜ਼ਦੀਕ ਤੋਂ ਦੇਖੀਆਂ ਨੇ ਔਰ ਚਾਰਾਂ ਦੇ ਗੀਤ ਜਿਹੜੇ ਨੇ ਉਹ ਅੱਜ ਵੀ ਜ਼ਿਹਨ ਦੇ ਵਿੱਚ ਗੂੰਜਦੇ ਨੇ। ਔਰ ਜਦੋਂ ਡਾਕਟਰ ਸਾਹਿਬ ਮਤਲਬ ਛੇੜਦੇ ਸੀ, ਰਾਗ ਛੇੜਦੇ ਸੀ, ਧੁਨ ਛੇੜਦੇ ਸੀ, ਤਾਂ ਉਹ ਪੂਰੀ ਦੀ ਪੂਰੀ ਗੀਤ ਦੀ ਲੋਕੇਸ਼ਨ ਸੀ, ਉਹ ਕਲਾਕਾਰ ਸੀ ਜਿਨ੍ਹਾਂ ਦੇ ਉੱਪਰ ਉਹ ਗੀਤ ਫਿਲਮਾਇਆ ਜਾਂਦਾ ਸੀ, ਉਹ ਸਾਰੇ ਦੇ ਸਾਰੇ ਰੂਬਰੂ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਸੰਗੀਤ ਵਿੱਚ ਪਕੜ ਹੁੰਦੀ ਹੈ ਔਰ ਇਹੀ ਸੰਗੀਤ ਦੇ ਵਿੱਚ ਤਾਕਤ ਹੁੰਦੀ ਹੈ ਕਿ ਤੁਸੀਂ ਉਸ ਜ਼ਮਾਨੇ ਵਿੱਚ ਖੋ ਜਾਵੋ। ਡਾਕਟਰ ਸਾਹਿਬ, ਬਹੁਤ ਚੰਗਾ ਲੱਗਾ। ਸਮਾਂ ਜਿਹੜਾ ਹੈ ਬਿਲਕੁਲ ਕਲੌਕ ਤੇ ਨਜ਼ਰ ਰਹਿੰਦੀ ਹੈ ਕਿਉਂਕਿ ਉਸ ਦਾਇਰੇ ਵਿੱਚ ਰਹਿ ਕੇ ਪ੍ਰੋਗਰਾਮ ਕਰਨਾ ਹੁੰਦਾ। ਤੁਹਾਨੂੰ ਅੱਜ ਇਸ ਤਰ੍ਹਾਂ ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਹੋਇਆ?
ਮੈਂ Aone Punjabi ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਬਹੁਤ ਹੀ ਚੰਗੀ ਤਰ੍ਹਾਂ ਮੇਰੀਆਂ ਧੁਨਾਂ ਸੁਣੀਆਂ। ਮੈਂ ਸਰੋਤਿਆਂ ਨੂੰ ਸਾਰਿਆਂ ਨੂੰ ਆਉਣ ਵਾਲੇ ਟਾਈਮ 'ਚ ਹੈਪੀ ਦੀਵਾਲੀ ਅਤੇ ਹੈਪੀ ਨਿਊ ਈਅਰ ਵਿਸ਼ ਕਰਦਾ ਸਾਰਿਆਂ ਨੂੰ।
Thank you very much doctor Sahib. Happy Diwali, happy new year, ਮਤਲਬ ਸਾਰੇ ਤਿਉਹਾਰ ਤੇ ਨਵਾਂ ਸਾਲ ਆਪ ਸਭ ਨੂੰ ਮੁਬਾਰਕ ਹੋਵੇ ਡਾਕਟਰ ਸਾਹਿਬ ਵੱਲੋਂ, ਔਰ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਜਿਸ ਵੀ ਤਿਉਹਾਰ ਨੂੰ ਮਨਾਉਣਾ, ਬਹੁਤ ਹੀ ਸੁਚੱਜੇ ਔਰ ਬਹੁਤ ਹੀ ਸਾਵਧਾਨੀ ਦੇ ਨਾਲ ਮਨਾਉਣਾ, ਕਿਉਂਕਿ ਅੱਜ ਕੱਲ੍ਹ you know better with me ਕਿ ਕੀ ਹੁੰਦਾ ਕੀ ਨਹੀਂ ਹੁੰਦਾ। Thank you very much doctor Sahib, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you ਜੀ।
ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਾ, ਹਮੇਸ਼ਾ ਦੀ ਤਰ੍ਹਾਂ ਕਮੈਂਟ ਦੇ ਰੂਪ ਵਿੱਚ ਫੀਡਬੈਕ ਦੇਣਾ, ਔਰ ਫੀਡਬੈਕ ਅੱਛੀ ਭਾਸ਼ਾ 'ਚ ਹੀ ਦਿਆ ਕਰੋ। ਜਦੋਂ ਕਮੈਂਟ ਦੇਣੇ ਆ, ਸਾਫ਼ ਸੁਥਰੀ ਭਾਸ਼ਾ ਹੋਵੇ ਤਾਂ ਹੋਰ ਵੀ ਵਧੀਆ। ਔਰ ਵਾਅਦਾ ਇਸ ਗੱਲ ਦੇ ਨਾਲ ਮੈਂ ਜ਼ਰੂਰ ਕਰਨਾ ਚਾਹੁੰਦਾ ਕਿ ਡਾਕਟਰ ਸਾਹਿਬ ਨੂੰ ਦੁਬਾਰਾ ਫਿਰ ਰਿਕੁਐਸਟ ਕੀਤੀ ਜਾਏਗੀ ਅਗਲੇ ਐਪੀਸੋਡ ਵਾਸਤੇ। ਉਦੋਂ ਤੱਕ ਤੁਸੀਂ ਜੁੜੇ ਰਹੋ aone punjabi tv ਦੇ ਨਾਲ। ਮੈਨੂੰ, ਆਪਣੇ ਦੋਸਤ ਸੋਮ ਸਹੋਤਾ ਨੂੰ ਤੇ ਸਾਡੇ ਆਈ ਸਪੈਸ਼ਲਿਸਟ ਡਾਕਟਰ ਸੁਖਦੀਪ ਸਿੰਘ ਬੋਪਾਰਾਏ ਜੀ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
For all updated news, please subscribe Aone News and click the bell icon.